ਕੁਕਿੰਗ ਦਾ ਮੈਨੂੰ ਸ਼ੁਰੂ ਤੋਂ ਸ਼ੌਕ ਸੀ। ਮੈਂ ਜਦੋਂ ship 'ਚ ਵੀ ਅਸੀਂ ਹੁੰਦੇ ਸੀ, ਵਿਹਲੇ ਬੈਠੇ ਤੜਕੇ ਲਾਣੇ ਆ ਸੀ ਉੱਥੇ ਵੀ।
ਪਹਿਲਾਂ ਤੁਸੀਂ ਰੈਸਟੋਰੈਂਟ ਚਲਾਉਂਦੇ ਸੀ, ਕੀ ਸੀਗਾ?
ਨਹੀਂ, ਪਹਿਲਾਂ ਮੈਂ ਜੀ ਅਸਲ ਦੇ ਵਿੱਚ ਮੈਂ ਤੁਹਾਨੂੰ ਦੱਸਾਂ ਕਿ ਮੈਂ ਇੱਕ ship mechanic ਹਾਂ। ਹਾਂਜੀ
ਹੋਰ ਕਿਹੜੇ ਕਿਹੜੇ ਸ਼ੌਂਕ ਨੇ ਤੁਹਾਨੂੰ?
ਵੀਰ ਜੀ, ਸ਼ੌਕ ਇਹੀ ਹੈ ਬਸ ਜੀ ਆਪਣਾ, ਮੈਂ ਵਿਹਲਾ ਨਹੀਂ ਰਹਿਣਾ ਚਾਹੁੰਦਾ। ਮੈਂ ਵਿਹਲਾ ਰਵਾਂ ਨਾ, ਮੈਂ ਬਿਮਾਰ ਹੋ ਜਾਂਦਾ।
ਆਹ ਦੇਖੋ, ਇਹ ਬਣ ਕੇ ਪਲੇਟ ਤਿਆਰ ਹੋ ਚੁੱਕੀ ਆ Ambarsari dahi bhalleਆਂ ਦੀ। ਖਾ ਕੇ ਦੇਖਦੇ ਆ ਕਿਵੇਂ ਦਾ ਸਵਾਦ ਆ, ਕਿ ਸਾਨੂੰ ਅੰਮ੍ਰਿਤਸਰ ਦੀਂਦਾ ਕਿ ਨਹੀਂ ਦੀਂਦਾ। ਮੈਂ ਆਕਾਸ਼ ਬੋਪਾਰਾਏ, ਤੁਸੀਂ ਦੇਖ ਰਹੇ ਹੋ vasda punjab tv। ਅੱਜ ਮੋਹਾਲੀ ਪਹੁੰਚੇ ਆ। ਮੋਹਾਲੀ ਵਿੱਚ ਇੱਕ ਤੁਹਾਨੂੰ ਸਰਦਾਰ ਜੀ ਨਾਲ ਮਿਲਵਾਵਾਂਗੇ ਜਿਹੜੇ ਮੋਹਾਲੀ ਵਿੱਚ ਅੰਬਰਸਰੀਏ dahi bhalle ਖਵਾ ਰਹੇ ਆ ਮੋਹਾਲੀ ਵਾਸੀਆਂ ਨੂੰ। ਆਓ ਗੱਲਬਾਤ ਕਰਦੇ ਆ ਉਹਨਾਂ ਨਾਲ, ਜਾਣਦੇ ਆ ਕੀ ਸੀ ਇਹਦੇ ਪਿੱਛੇ ਦਾ ਰਹੱਸ, ਕਿਹੜੀ ਕਾਰਨਾਂ ਕਰਕੇ ਲਾਈ ਆ ਇਹ ਗੱਡੀ ਲਾ ਕੇ ਰੋਡ ਦੇ ਕਾਰਨਰ ਤੇ ਇੱਕ ਸਟਾਲ ਲਾ ਕੇ ਬੈਠੇ ਨੇ। ਆਓ ਗੱਲਬਾਤ ਕਰਦੇ ਆ। ਅੰਕਲ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਇਹ ਮੋਹਾਲੀ ਵਿੱਚ ਅੰਬਰਸਰੀਏ dahi bhalle ਦਾ ਕਿਵੇਂ ਕਨਸੈਪਟ ਤੁਹਾਡੇ ਦਿਮਾਗ 'ਚ ਆਇਆ?
ਵੀਰ ਜੀ, ਮੈਂ ਇੱਥੇ ਪਹਿਲਾਂ ਸ਼ੁਰੂ ਤੋਂ ਮੈਂ ਮੋਹਾਲੀ 'ਚ ਰਹਿ ਰਿਹਾ। ਮੈਂ ਇੱਥੇ ਪਹਿਲਾਂ ਖਾਣੇ ਦਾ ਕੰਮ ਕਰਦਾ ਸੀ, ਜਿਵੇਂ ਕੜੀ ਚਾਵਲ, ਰਾਜਮਾ ਚਾਵਲ, ਨਿਊਟਰੀ ਚਾਵਲ, ਰੋਟੀ ਸਬਜ਼ੀ ਸਭ ਲਗਾਉਂਦਾ ਸੀ। ਔਰ ਨਿਊਟਰੀ ਵੀ ਅਸੀਂ ਅੰਮ੍ਰਿਤਸਰੀ ਬਣਾਉਂਦੇ ਸੀ।
ਅੱਛਾ ਜੀ।
ਹਾਂਜੀ। ਹੁਣ ਉਸ ਤੋਂ ਬਾਅਦ ਫਿਰ ਮੈਂ ਕਿਹਾ ਜੀ ਇਹ ਤਾਂ ਹੁਣ ਬਹੁਤ ਜ਼ਿਆਦਾ ਹੋ ਗਏ ਨੇ ਚੌਲਾਂ ਵਾਲੇ, ਹੁਣ ਚੌਲਾਂ ਨੂੰ ਛੱਡ ਕੇ ਇੱਧਰ ਨੂੰ ਤੁਰ ਪਈਏ, ਕੋਈ ਅਲੱਗ ਹੀ ਕਰ ਲਈਏ। ਹੁਣ ਇਹ ਫਿਰ ਸ਼ੁਰੂ ਕੀਤਾ ਸੀ ਅਸੀਂ dahi bhalle ਦਾ ਕੰਮ। ਫਿਰ
ਹੁਣ dahi bhalle ਤੁਸੀਂ ਆਪ ਬਣਾਉਂਦੇ ਹੋ?
ਆਪ ਵੀਰ ਜੀ ਸਾਰਾ ਕੁਛ ਆਪ ਬਣਾਉਂਦੇ ਹਾਂ ਅਸੀਂ। ਇਹ ਮਾਂਹ ਦੀ ਦਾਲ ਹੁੰਦੀ ਹੈ ਜਿਹੜੀ ਪਿਓਰ ਮਾਂਹ ਦੀ ਵਧੀਆ ਦਾਲ, ਉਹਦੇ ਭੱਲੇ ਬਣਦੇ ਨੇ। ਪਾਪੜੀ ਆਪ ਬਣਾਉਂਦੇ ਹਾਂ, ਫਿਰ ਅਸੀਂ ਨਮਕੀਨ ਵੀ ਆਪ ਬਣਾਉਂਦੇ ਹਾਂ। ਤਕਰੀਬਨ ਇਹ ਜਿੰਨੀਆਂ ਵੀ ਚਟਨੀ ਹੋ ਗਈ, ਸਾਰਾ ਕੁਛ ਅਸੀਂ ਆਪ ਬਣਾਉਂਦੇ ਹਾਂ। ਇਹ
ਨਹੀਂ, ਪਹਿਲਾਂ ਤੁਸੀਂ ਰੈਸਟੋਰੈਂਟ ਚਲਾਉਂਦੇ ਸੀ, ਕੀ ਸੀਗਾ?
ਨਹੀਂ, ਪਹਿਲਾਂ ਮੈਂ ਜੀ ਅਸਲ ਦੇ ਵਿੱਚ ਮੈਂ ਤੁਹਾਨੂੰ ਦੱਸਾਂ ਕਿ ਮੈਂ ਇੱਕ ship mechanic ਹਾਂ।
ship mechanic, ਉਹ ਜਿਹੜੇ ਜਹਾਜ਼ ਹੁੰਦੇ ਨੇ, ਸਮੁੰਦਰੀ ਜਹਾਜ਼, ਸਮੁੰਦਰ ਵਾਲੇ ਜਹਾਜ਼ ਦਾ ਇਹ ਨਾ ਕਿਉਂਕਿ ਨਾ ਕੀ।
ਮੈਂ ਪਹਿਲਾਂ mechanic ਸੀਗਾ ਜੀ, ਉਹ ਤਾਂ ਮੈਂ ਫੋਰਨ 'ਚ ਰਹਿ ਕੇ ਆਇਆ ਤੇ ਆਣ ਕੇ ਮੈਂ ਨਾ ਫ੍ਰੀ ਨਹੀਂ ਰਹਿਣਾ ਚਾਹਿਆ ਵੀ ਮੈਂ ਕਿਹਾ ਵੀ ਮੈਂ ਅਲੱਗ ਇੱਕ ਕੰਮ ਕਰਾਂ, ਕੋਈ ਮੈਂ ਵਿਹਲਾ ਕੀ ਕਰਾਂਗਾ। ਤੇ ਮੈਂ ਉਸ ਤੋਂ ਬਾਅਦ ਆਣ ਕੇ ਫਿਰ ਇਹ ਕੰਮ ਸ਼ੁਰੂ ਕੀਤੇ। ਮੈਨੂੰ ਸ਼ੌਂਕ ਸੀ ਇਹ ਕੰਮਾਂ ਦਾ ਕਿ ਮੈਂ ਇਹ ਕੰਮ ਕਰਾਂ, ਕੋਈ ਐਸਾ ਹੋਵੇ ਜਿਹੜਾ ਕਿ ਮੈਂ ਆਪਣੇ ਹੱਥ ਨਾਲ ਚੀਜ਼ਾਂ ਬਣਾ ਬਣਾ ਕੇ ਜਿਹਨੂੰ ਵੀ ਛਕਾਵਾਂ ਤੇ ਮੇਰੇ ਕੋਲ ਕੋਈ ਛਕਣ ਆਵੇ।
ਨਹੀਂ, ਇੱਕ ਪਾਸੇ ਤੁਸੀਂ ਜੌਬ ਕੀਤੀ ਆ, ship ਜਹਾਜ਼ ਠੀਕ ਕਰਦੇ ਰਹੇ ਹੋ, ਹੁਣ ਲੋਕਾਂ ਨੂੰ ਰੋਟੀਆਂ ਖਵਾ ਰਹੇ ਹੋ, ਫਰਕ dahi bhalle ਖਵਾ ਰਹੇ ਹੋ। ਇਹ ਕਿੱਦਾਂ ਕਨਸੈਪਟ ਦਿਮਾਗ 'ਚ ਆਇਆ, ਕਿੱਦਾਂ ਕਹਾਣੀ ਰਲੀ?
ਭਾਜੀ ਇਸ ਤਰ੍ਹਾਂ ਨਾ ਕਿ ਮੈਂ ਘਰ ਪਹਿਲਾਂ ਜਦੋਂ ਮੈਂ ਬਾਹਰੋਂ ਆਇਆ, ਮੈਂ ਫ੍ਰੀ ਸੀਗਾ ਘਰ। ਮੈਂ 4-5 ਮਹੀਨੇ ਫ੍ਰੀ ਰਿਹਾ ਘਰ। ਜਦੋਂ ਮੈਂ 4-5 ਮਹੀਨੇ ਫ੍ਰੀ ਰਿਹਾ ਨਾ, ਮੈਂ ਕਿਹਾ ਯਾਰ ਇਹ ਮੇਰੇ ਤੇ ਹੱਡ ਗੋਡੇ ਜੁੜਦੇ ਜਾ ਰਹੇ ਨੇ, ਹੁਣ ਇਹ ਤੇ ਕੰਮ ਖਰਾਬ ਹੋ ਜਾਣਾ।
ਪੰਜਾਬੀ ਟਿਕ ਨਹੀਂ ਬਹਿੰਦੇ ਪਹਿਲੀ ਗੱਲ ਤਾਂ।
ਹਾਂ ਬਸ ਜੀ। ਫਿਰ ਮੈਂ ਕਿਹਾ ਯਾਰ ਹੁਣ ਨਾ, ਮੈਂ ਇੱਕ ਬੰਦੇ ਨਾਲ ਗੱਲ ਕੀਤੀ, ਮੈਂ ਯਾਰ ਕੀ ਕਰਨਾ ਚਾਹੀਦਾ? ਕਹਿੰਦਾ ਭਾਜੀ ਤੁਸੀਂ ਬਿਜਲੀ ਦਾ ਕੰਮ ਕਰ ਲਓ। ਮੈਂ 6-7 ਮਹੀਨੇ ਬਿਜਲੀ ਦਾ ਕੰਮ ਵੀ ਕੀਤਾ, ਏਸੀ mechanic ਦਾ, ਤੇ ਉਹ ਵੀ ਕੀਤਾ।
ਠੀਕ ਹੈ ਜੀ।
ਫਿਰ ਮੁੰਡੇ ਮੇਰੇ ਕੋਲ ਕਾਫੀ ਹੋ ਗਏ। ਫਿਰ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਹੁਣ ਤੁਸੀਂ ਇਹ ਕਰੋ, ਹੁਣ ਆਪਾਂ ਹੋਰ ਕਿਸੇ ਬੰਨੇ ਚੱਲਦੇ ਹਾਂ।
ਨਹੀਂ ਫਿਰ ਨਹੀਂ, ਕਿਹੜੀ ਕਿਹੜੀ ਕੰਟਰੀ ਘੁੰਮੇ ਤੁਸੀਂ?
ਮੈਂ ਵੀਰ ਜੀ, ਮੈਂ ਦੁਬਈ ਗਿਆ, ਫਿਰ ਆਪਣਾ ਬਹਰੀਨ ਗਿਆ, ਸਾਊਦੀ ਗਿਆ, ਆਪਣਾ ਦੋਹਾ ਕਤਰ ਗਿਆ। ਮੈਂ ਐਦਾਂ ਕਾਫੀ ਕੰਟਰੀਆਂ ਦੇ ਵਿੱਚ ਮੈਂ ਤਕਰੀਬਨ ਸ਼ਿਪਿੰਗ ਦਾ ਕੰਮ ਕੀਤਾ ਹੈ।
ਨਹੀਂ, ਬਚਪਨ 'ਚ ਤੁਹਾਨੂੰ ਕੁਕਿੰਗ ਦਾ ਸ਼ੌਂਕ ਸੀਗਾ?
ਸ਼ੁਰੂ ਤੋਂ ਹੀ ਸ਼ੌਂਕ ਸੀ ਕੁਕਿੰਗ ਦਾ। ਕੁਕਿੰਗ ਦਾ ਮੈਨੂੰ ਸ਼ੁਰੂ ਤੋਂ ਸ਼ੌਂਕ ਸੀ। ਮੈਂ ਜਦੋਂ ship 'ਚ ਵੀ ਅਸੀਂ ਹੁੰਦੇ ਸੀ, ਵਿਹਲੇ ਬੈਠੇ ਤੜਕੇ ਲਾਣੇ ਆ ਸੀ ਉੱਥੇ ਵੀ, ਚਲੋ ਆਪਣਾ ਹੀ ਕਰੋ, ਆਪਣਾ ਖਾਣਾ ਪੀਣਾ, ਆਪਣਾ ਹੀ ਕੰਮ ਕਰੋ। ਉਹ ਫਿਰ ਮੈਨੂੰ ਉਹੀ ਸ਼ੌਂਕ ਜਿਹੜਾ ਅੱਗੇ ਜਾਗਦਾ ਰਿਹਾ, ਨਹੀਂ ਯਾਰ ਹੁਣ ਆਹ ਚੀਜ਼ ਬਣਾਉਂਦੇ ਆ। ਘਰ ਮੈਂ ਇਹੀ ਚੀਜ਼ਾਂ ਸਿੱਖਦਾ ਸੀਗਾ ਵੀ ਆਪਾਂ ਇਹਨੂੰ ਬਣਾਈਏ। ਇੱਕ ਦਿਨ ਮੈਂ ਇਸ ਤਰ੍ਹਾਂ ਬੈਠੇ ਬੈਠੇ ਮੈਂ ਕਿਹਾ ਜੀ ਅੰਮ੍ਰਿਤਸਰੀ ਨਿਊਟਰੀ ਲੋਕ ਬੜੇ ਕਹਿੰਦੇ ਨੇ, ਅੰਮ੍ਰਿਤਸਰੀ ਨਿਊਟਰੀ, ਅੰਮ੍ਰਿਤਸਰੀ ਨਿਊਟਰੀ ਬਣਦੀ ਕਿੱਦਾਂ? ਉਹਨੂੰ ਵੀ ਲੱਗ ਗਿਆ ਮੈਂ ਬਣਾਉਣ। ਇੱਕ ਦਿਨ, ਇੱਕ ਦਿਨ ਹੀ ਸਵਾਦ ਬਣੀ, ਦੂਜੇ ਦਿਨ, ਤੀਜੇ ਦਿਨ ਬਾਅਦ 'ਚ ਸਵਾਦ ਬਣੀ, ਇਹੋ ਜਿਹੀ ਸਵਾਦ ਬਣੀ, ਲੋਕ ਮੈਨੂੰ ਖੁਦ ਕਹਿਣ ਲੱਗੇ, ਅੰਕਲ ਯਾਰ ਤੂੰ ਇਹ ਜਿਹੜੀ ਚੀਜ਼ ਬਣਾ ਦਿੰਦਾ ਨਾ, ਇਹਦੇ ਨਾਲ ਹੋਰ ਹੀ ਕੁਝ ਯਾਦ ਆ ਜਾਂਦਾ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਇਹਨੂੰ ਨਿਊਟਰੀ ਸਮਝ ਕੇ ਹੀ ਖਾਓ, ਹੋਰ ਕੁਝ ਨਾ ਪੁੱਛੋ।
ਜਵਾਕਾਂ ਦਾ ਕਿੰਨਾ ਕੁ ਪਿਆਰ ਆ ਤੁਹਾਡਾ?
ਜਵਾਕ ਬਾਜੀ ਬਹੁਤ ਪਿਆਰ ਹੈ, ਗੁਰੂ ਸਾਹਿਬ ਦੀ ਮਿਹਰ ਹੈ, ਗੁਰੂ ਰਾਮਦਾਸ ਦੀ ਬੜੀ ਕਿਰਪਾ ਹੈ ਕਿ ਬੱਚੇ ਮੇਰੇ ਨਾਲ ਮਦਦ ਜਿੰਨੀ ਵੀ ਚਾਹੀਦੀ ਹੈ ਮੈਨੂੰ ਕਰਦੇ ਨੇ। ਵਾਈਫ ਵੀ ਕਰਦੇ ਨੇ, ਬੱਚੇ ਵੀ ਕਰਦੇ ਨੇ। ਤੇ ਵਾਈਫ ਮੇਰੇ ਜਿਹੜੇ ਨੇ ਉਹ ਕਲਕੱਤਾ ਤੋਂ ਨੇ, ਕਲਕੱਤਾ ਦੇ ਨੇ।
ਬੱਲੇ, ਬੜੀ ਦੂਰੋਂ।
ਨਹੀਂ, ਵੈਸੇ ਉਹ ਪਿਛੋਕੜ ਉਹਨਾਂ ਦਾ ਇਹੀ ਹੈ, ਗੁਰਦਾਸਪੁਰ ਹੈ, ਲੇਕਿਨ ਉਹ ਰਹਿੰਦੇ ਕਲਕੱਤਾ ਸੀਗਾ, ਉਹਨਾਂ ਦਾ ਬਿਜ਼ਨਸ ਸੀਗਾ ਉਹਨਾਂ ਦਾ ਕਲਕੱਤਾ ਦੇ ਵਿੱਚ।
ਠੀਕ ਹੈ ਜੀ।
ਹਾਂਜੀ।
ਮੈਂ ਕਿ ਕਿਤੇ ਕਲਕੱਤਾ ਵਾਲੇ ਵੱਟ ਲਿਆਂਦੀ।
ਨਹੀਂ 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 ਜੀ, ਨਹੀਂ ਨਹੀਂ। ਤੇ ਆਪਣਾ ਹੈ ਆਪਣੇ ਸਰਦਾਰ ਨੇ ਉਹ ਵੀ ਬਹੁਤ ਅੱਛੇ ਨੇ।
ਠੀਕ ਹੈ ਜੀ।
ਚਲੋ ਜੀ, ਉਹ ਵੀ ਮੇਰੀ ਬਹੁਤ ਪੂਰੀ ਪੂਰੀ ਹੈਲਪ ਹੁੰਦੀ ਜੀ ਮੇਰੇ ਘਰ ਦੇ ਵਿੱਚ। ਕੋਈ ਕੰਮ ਹੈ ਜੀ, ਮੈਂ ਖਲਾਰਾ ਪਾ ਕੇ ਆ ਜਾਣਾ ਜੀ, ਉਹਨਾਂ ਨੇ ਸਾਂਭਣਾ ਹੈ।
ਅੱਛਾ ਜੀ।
ਮੇਰਾ ਕੰਮ ਹੈ ਖਲਾਰਾ ਪਾਉਣਾ, ਉਹਨਾਂ ਦਾ ਕੰਮ ਹੈ ਸਾਂਭਣਾ।
ਠੀਕ ਹੈ ਜੀ।
ਹਾਂਜੀ
ਹੋਰ ਕਿਹੜੇ ਕਿਹੜੇ ਸ਼ੌਂਕ ਨੇ ਤੁਹਾਨੂੰ?
ਵੀਰ ਜੀ, ਸ਼ੌਕ ਇਹੀ ਹੈ ਬਸ ਜੀ ਆਪਣਾ, ਮੈਂ ਵਿਹਲਾ ਨਹੀਂ ਰਹਿਣਾ ਚਾਹੁੰਦਾ। ਮੈਂ ਵਿਹਲਾ ਰਵਾਂ ਨਾ, ਮੈਂ ਬਿਮਾਰ ਹੋ ਜਾਂਦਾ।
ਸਾਰੇ ਪੰਜਾਬੀਆਂ ਦੇ ਇਹੀ ਹਾਲ ਆ, ਵਿਹਲਾ ਕੋਈ ਨਹੀਂ ਰਹਿੰਦਾ।
ਵਿਹਲਾ ਰਹਿ ਨਹੀਂ ਸਕਦੇ ਪੰਜਾਬੀ, ਕਿੱਥੋਂ ਵਿਹਲੇ ਰਹਿ ਜਾਣਗੇ ਜੀ। ਤੇ ਉਹ ਮੈਂ ਜਦੋਂ ਵੀ ਕਿਤੇ ਮੈਂ ਵਿਹਲਾ ਬੈਠ ਜਾਵਾਂ, ਜਾਂ ਮੈਨੂੰ ਹੁਣ ਕੋਈ 2 ਦਿਨ ਵੀ ਮੈਨੂੰ ਕਿਤੇ ਜਾਣਾ ਪੈ ਜੇ ਨਾ, ਮੈਂ ਉੱਥੇ ਜਾ ਕੇ ਵੀ ਯਾਰ ਯਾਰ ਸਿਹਤ ਨਹੀਂ ਕੰਮ ਕਰਦੀ ਵੀ ਯਾਰ ਕੰਮ ਆਪਣਾ ਆਪਣਾ ਹੀ ਹੈ। ਉਹ ਇਹ ਹੁੰਦਾ ਕਿ ਮੈਂ ਨਾ ਕੋਈ ਕੰਮ ਲੱਗਾ ਰਵਾਂ, ਕਿਸੇ ਦੇ ਘਰ ਵੀ ਚੱਲ ਜਾ, ਮੈਂ ਤਾਂ ਵੀ ਜਾ ਕੇ ਉੱਥੇ ਕੁਕਿੰਗ ਕੁਕਿੰਗ ਕਰਦਾ ਰਹਿਣਾ ਵਿਹਲਾ ਬੈਠਾ। ਮੈਂ ਚਲੋ ਯਾਰ, ਮੈਂ ਕਿਹਾ ਤੁਸੀਂ ਰਹਿਣ ਦਿਓ, ਤੁਸੀਂ ਬਹੋ, ਅਸੀਂ ਬਣਾ ਕੇ ਤੁਹਾਨੂੰ ਖਵਾਉਂਦੇ ਅੱਜ, ਤੁਸੀਂ ਤਾਂ ਰੋਜ਼ ਹੀ ਬਣਾਉਂਦੇ ਹੋ।
ਨਹੀਂ, ਹੁਣ ਇਹ ਲੋਕਾਂ ਨੂੰ ਕਿੰਨੇ ਕੁ ਪਸੰਦ ਆ ਰਹੇ ਤੁਹਾਡੇ dahi bhalle?
Dahi bhalle ਵੇਖੋ ਵੀਰ ਜੀ, ਆ ਵੀ ਵੇਖੋ ਵੀਰ ਜੀ ਸਾਡੇ ਕੋਲ ਖੜੇ ਨੇ, ਇਹ ਵੀ ਸਾਡੇ ਕੋਲ ਸਪੈਸ਼ਲ ਆ ਜਾਂਦੇ ਨੇ ਖਾਣ ਵਾਸਤੇ ਅੱਜ।
ਪੁੱਛਦੇ ਆ, ਆਓ ਕੈਮਰਾ ਮੈਨੂੰ ਕਹਿੰਦਾ ਕਿ ਇਹਨਾਂ ਨਾਲ ਗੱਲਬਾਤ ਕਰਦੇ ਆ, ਪੁੱਛਦੇ ਆ ਇਹਨਾਂ ਕੋਲੋਂ ਕਿੰਨੇ ਕੁ ਸਵਾਦ dahi bhalle ਖਵਾਉਂਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਮੈਂ ਵੈਸੇ ਵੀ ਆਉਂਦਾ ਜਾਂਦਾ ਰਹਿਣਾ ਇੱਧਰ ਦੀ, ਤੇ ਪਹਿਲਾਂ ਵੀ ਆਇਆ ਤੇ ਅੱਜ ਵੀ। ਹੁਣ ਵੀ ਇਹ ਵੀ ਇੱਕ ਹੁੰਦਾ ਵੀ ਕਿਸੇ ਹੋਰ ਰੇਹੜੀ ਕੋਲੇ, ਪ੍ਰਵਾਸੀ ਕੋਲੇ ਖਾਂਦੇ ਆਪਾਂ, ਉੱਥੇ ਆਪਾਂ ਨੂੰ ਵੈਸੇ ਹੀ ਲੱਗਦਾ ਵੀ ਯਾਰ ਵੀ ਪਤਾ ਨਹੀਂ ਕਿਹੋ ਜਿਹਾ ਕੀ ਬਣਾਇਆ ਹੋਊਗਾ। ਇੱਥੇ ਹੁਣ ਆਪਾਂ ਦੇਖਦਾ ਵੀ ਇੱਕ ਤਾਂ ਵੈਸੇ ਸਰਦਾਰ ਨੇ, ਉੱਪਰੋਂ ਗੁਰਸਿੱਖ ਨੇ, ਦੇਖ ਕੇ ਵੀ ਪਤਾ ਲੱਗਦਾ ਵੀ ਸਫਾਈ ਬਹੁਤ ਰੱਖੀ ਹੋਈ ਆ, ਤੇ ਉੱਪਰੋਂ ਵੀ ਹੁਣ ਟਾਈਮ ਹੋ ਗਿਆ ਕੰਮ ਕਰਦੇ ਤਾਂ ਬਣਾਉਂਦੇ ਬਹੁਤ ਸਵਾਦ ਨੇ। ਹਰ ਹਰ ਤਾਂ ਹੀ ਹੁਣ ਪਹਿਲਾਂ ਵੀ ਆਏ ਸੀ, ਅੱਜ ਵੀ ਆਏ, ਬਾਕੀ ਬਾਅਦ ਚ ਵੀ ਆਉਂਦੇ ਜਾਂਦੇ ਰਹਿੰਦੇ ਆ। ਤਾਂ ਇਸੇ ਕਰਕੇ ਵੀ ਕਿਉਂਕਿ ਸਵਾਦ ਆ, ਸਵਾਦ ਲੱਗਦਾ ਤਾਂ ਬੰਦਾ ਦੁਬਾਰੇ ਆਊਗਾ।
ਨਹੀਂ, ਕਿੰਨੀ ਵਾਰ ਆ ਚੁੱਕੇ ਹੋ ਇਹਨਾਂ ਕੋਲ?
ਮੈਂ ਘੱਟੋ ਘੱਟ 4-5 ਵਾਰੀ ਤਾਂ ਹੁਣ ਥੋੜੇ ਟਾਈਮ 'ਚ ਆ ਗਿਆ ਹੋਊਗਾ ਜੀ।
ਹਾਂਜੀ।
ਇਹਦਾ ਮਤਲਬ ਸਵਾਦ ਤਾਂ ਵੀ ਕੋਈ ਨਾ ਕੋਈ ਹੈਗਾ, ਗੱਲ ਹੱਥ 'ਚ ਕੋਈ ਨਾ ਕੋਈ ਸਵਾਦ ਤਾਂ ਹੈਗਾ ਕਿ ਬੰਦੇ ਵਾਰ-ਵਾਰ ਤੁਹਾਡੇ ਕੋਲ ਆ ਰਹੇ ਨੇ।
ਉਹ ਬਾਬਾ ਜੀ ਦੀ ਮਿਹਰ ਹੈ ਜੀ, ਜਿਨ੍ਹਾਂ ਦਾ ਨਾਮ ਹੈ, ਜਿਸ ਜਗ੍ਹਾ ਦਾ ਨਾਮ ਹੈ, ਤਾਂ ਉਹਨਾਂ ਦੀ ਮਿਹਰ ਤੇ ਵੈਸੇ ਹੀ ਹੁੰਦੀ ਹੈ। ਬਾਬਾ ਦੀਪ ਸਿੰਘ ਜੀ ਨੇ, ਗੁਰੂ ਰਾਮਦਾਸ ਜੀ ਨੇ, ਕਿਰਪਾ ਤੇ ਹੈ ਹੀ ਹੈ ਜੀ।
ਅੰਮ੍ਰਿਤਸਰ ਦੇ ਨਾਨ ਛੋਲੇ ਤਾਂ ਸੁਣੇ ਸੀ, dahi bhalle.
Dahi bhalle ਅਸੀਂ ਬਣਾਤੇ ਜੀ, dahi bhalle ਤੇ ਬਣਾਤੇ ਆ ਆਪਣੇ ਅੰਮ੍ਰਿਤਸਰੀਏ। ਅੰਮ੍ਰਿਤਸਰੀ dahi bhalla ਭਾਜੀ, ਪਤਾ ਅਸਲ 'ਚ ਕੀ ਹੈ, ਲੋਕ ਸਿਰਫ ਉਹਨਾਂ ਨੂੰ ਇਹੀ ਚੀਜ਼ ਦਾ ਪਤਾ ਹੈ ਕਿ ਇੱਥੇ ਅੰਮ੍ਰਿਤਸਰੀ dahi bhalla ਹੈ ਨਾ ਆਪਣਾ ਨਾਨ ਹੈਗਾ, ਨਾਨ ਜਿਹਨੂੰ ਕੁਲਚਾ ਕਹਿ ਦਿੰਦੇ ਨੇ, ਅੰਮ੍ਰਿਤਸਰੀ ਕੁਲਚੇ ਨੇ ਜੀ, ਅੰਮ੍ਰਿਤਸਰੀ ਲੱਸੀ ਹੋ ਗਈ ਜੀ, ਇਹੋ ਜਿਹੀ ਬੜੀਆਂ ਹੋ ਗਈਆਂ।
ਜਾਂ ਅੰਮ੍ਰਿਤਸਰ ਦੀ ਬੜੀਆਂ ਹੋ ਗਈਆਂ।
ਲੇਕਿਨ ਅੰਮ੍ਰਿਤਸਰ ਦੇ ਅਸਲ 'ਚ ਕੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਕੁਲਚਾ ਨਿਊਟਰੀ ਵੀ ਹੈ, ਜਿਹੜਾ ਉਹ ਕੁਲਚਾ ਹੈ। ਇੱਥੇ ਦੇ ਲੋਕ ਜਿਹੜੇ ਕੁਲਚੇ ਬ੍ਰੈਡ ਜਿਹਨੂੰ ਕੁਲਚਾ ਕਹੀ ਜਾਂਦੇ ਨੇ, ਉੱਥੇ ਜਿਹੜੇ ਕੁਲਚੇ ਨੇ ਨਾ, ਉਹ ਹੋਰ ਚੀਜ਼ ਹੈ ਭਾਜੀ, ਉਹ ਤੰਦੂਰ ਦੇ ਵਿੱਚ ਲੱਗਦਾ ਕੁਲਚਾ।
ਹਾਂਜੀ ਹਾਂਜੀ ਹਾਂਜੀ
ਇੱਥੇ ਤੇ ਇੱਕ ਬ੍ਰੈਡ ਨੂੰ ਕਹੀ ਜਾਣਗੇ ਜੀ ਕੁਲਚਾ ਇਹ।
ਕੁਲਚਾ ਵਾ।
ਹਾਂਜੀ, ਉੱਥੇ ਉਹ ਇਹ ਚੀਜ਼ ਨਹੀਂ ਹੈਗੀ, ਉੱਥੇ ਨਿਊਟਰੀ ਕੁਲਚਾ ਹੋਰ ਚੀਜ਼ ਹੈ, ਉਹ ਵੀ ਲੋਕਾਂ ਨੂੰ ਬਹੁਤ ਘੱਟ ਪਤਾ ਹੈ।
ਜੇ ਹੁਣ dahi bhalle ਕੋਈ ਖਾਊਗਾ ਮੋਹਾਲੀ 'ਚ ਖੜ ਕੇ, ਅੰਮ੍ਰਿਤਸਰ ਦਾ ਸਵਾਦ ਆਊਗਾ, ਅੰਮ੍ਰਿਤਸਰ ਦੀ ਫੀਲਿੰਗ ਆਊਗੀ?
ਵੀਰ ਜੀ ਤੁਸੀਂ ਮੰਨੋਗੇ, ਮੇਰੇ ਕੋਲ ਤੁਹਾਡੇ ਤੋਂ ਪਹਿਲਾਂ ਕੋਈ ਇੰਟਰਵਿਊ ਲੈ ਕੇ ਗਏ ਨੇ, ਉਹਨਾਂ ਨੇ ਇੰਟਰਵਿਊ ਕੀਤੀ ਮੇਰੀ ਤੇ ਉਸ ਤੋਂ ਬਾਅਦ ਨਾ ਮੈਨੂੰ ਅੰਮ੍ਰਿਤਸਰ ਤੋਂ ਫੋਨ ਆਉਂਦੇ ਨੇ, ਭਾਜੀ ਤੁਸੀਂ ਲਗਾਉਂਦੇ ਕਿੱਥੇ ਹੋ ਅੰਮ੍ਰਿਤਸਰ ਤੋਂ?
ਅੱਛਾ ਜੀ।
ਮੈਂ ਕਿਹਾ ਜੀ ਮੈਂ ਤੇ ਮੋਹਾਲੀ 'ਚ ਲਗਾਉਣਾ। ਉਹ ਯਾਰ ਅਸੀਂ ਤੇ ਖਾਣ ਵਾਸਤੇ ਬੈਠੇ ਸੀਗੇ, ਅਸੀਂ ਕਿਹਾ ਤੁਸੀਂ ਅੰਮ੍ਰਿਤਸਰ ਹੋ। ਮੈਂ ਕਿਹਾ ਨਹੀਂ ਵੀਰ ਜੀ, ਮੈਂ ਮੋਹਾਲੀ 'ਚ ਲਗਾਉਣਾ। ਅੱਛਾ ਜੀ ਵੀਰ ਜੀ, ਅਸੀਂ ਆਉਣਾ ਕੱਲ੍ਹ ਨੂੰ, ਤੁਸੀਂ ਦੱਸੋ ਸਾਨੂੰ ਲੋਕੇਸ਼ਨ ਭੇਜੋ। ਫਿਰ ਉਹਨਾਂ ਨੂੰ ਲੋਕੇਸ਼ਨਾਂ ਵੀ ਸੈਂਡ ਕੀਤੀਆਂ ਨੇ।
ਸਾਨੂੰ ਵੀ ਦੱਸ ਦਿਓ, ਸਾਡੇ ਸਰੋਤਿਆਂ ਨੂੰ ਦੱਸ ਦਿਓ ਤੁਹਾਡੀ ਲੋਕੇਸ਼ਨ ਕਿੱਥੇ ਖੜੇ ਹੋ।
ਅਸੀਂ ਵੀਰ ਜੀ ਖੜੇ ਹਾਂ ਚਾਰ ਫੇਸ ਬੋਗਨਵੀਲੇ ਦੇ ਬਾਹਰ, ਨਾਰੀਅਲ ਵਾਲਾ ਅੱਡਾ ਹੈ, ਉਹਦੇ ਨਾਲ ਹੀ ਆ ਬਿਲਕੁਲ ਸਾਹਮਣੇ।
ਠੀਕ ਹੈ ਜੀ,
ਸਾਡੇ ਕਲਿਆਣ ਜਵੈਲਰ ਏ, ਤਲਵਾਰ ਏ, ਕਲਿਆਣ ਏ ਤੇ ਆਪਣਾ ਕੀ ਇਹਦਾ ਨਾਮ ਵਿਸ਼ਾਲ ਮੈਗਾ ਮਾਰਟ ਏ।
ਠੀਕ ਹੈ ਜੀ। ਆ ਤੁਹਾਡਾ ਮੁੰਡਾ ਜੀ,
ਤੇ ਇਹ ਮੇਰਾ ਬੇਟਾ ਜੀ, ਇਹ ਵੀ ਬਹੁਤ ਮਦਦ ਕਰਦਾ।
ਸਪੋਰਟ ਕਰਦੇ ਹੋ ਉਹਦੇ ਬਾਪੂ ਦੀ?
ਹਾਂਜੀ ਹਾਂਜੀ, ਜ਼ਰੂਰ ਸਪੋਰਟ ਤਾਂ ਕਰਨੀ ਹੈ, ਆਪਣੀ ਬਾਪੂ ਹੈ।
ਨਹੀਂ, ਕੰਮ ਵਧੀਆ ਲੱਗਦਾ ਬਾਪੂ ਦੇ ਹੱਥ ਦੱਸੋ।
ਵਧੀਆ ਵਧੀਆ, ਮਿਹਨਤ ਦੀ ਕਮਾਈ ਹੈ, ਇਹ 'ਚ ਕੀ ਸ਼ਰਮ।
ਤੁਸੀਂ ਨਾਲ ਰੇੜੀ ਤੇ ਖੜ, ਸਟਾਲ ਤੇ ਖੜਦੇ ਨਾਲ,
ਵਧੀਆ। ਹਾਂਜੀ ਹਾਂਜੀ, ਸਵੇਰ ਤੋਂ ਖੜੀ ਦੇ ਨਾਲ।
ਤੁਹਾਨੂੰ ਕੋਈ ਸ਼ਰਮ ਲਿਹਾਜ਼, ਕੋਈ ਟਿੱਪਣੀ ਤਾਂ ਨਹੀਂ ਕਰਦਾ ਕੋਈ?
ਨਹੀਂ ਨਹੀਂ, ਕਾਹਦੀ ਟਿੱਪਣੀ ਹੈ, ਐਵੇਂ ਕਾਹਦੀ ਟਿੱਪਣੀ ਹੈ, ਹੱਕ ਦਾ ਖਾਈਦਾ ਕਮਾ ਕੇ ਆਪਣਾ, ਮਿਹਨਤ ਦੀ ਕਮਾਈ ਹੈ ਜੀ।
ਠੀਕ ਆ ਅੰਕਲ ਜੀ। ਇੱਕ ਤਾਂ ਸੁਭਾਅ ਤੁਹਾਡਾ ਬੜਾ ਹਸਮੁਖ ਆ, ਹੱਸਦੇ ਆ
ਮੈਂ ਪਲੇਟ ਲਗਾਣਾ, ਤੁਸੀਂ ਨਾਲੇ ਪਲੇਟ ਦੇਖੋ ਕਿੱਦਾਂ ਲੱਗਦੀ ਏ, ਨਾਲੇ ਤੁਸੀਂ ਛੱਕ ਕੇ ਜਾਓ, ਨਾਲੇ ਤੁਸੀਂ ਵੀ ਦੱਸਿਓ ਮੈਨੂੰ ਵੀ ਕੀ ਟੇਸਟ ਹੈ।
ਕਿ ਸਾਨੂੰ ਅੰਮ੍ਰਿਤਸਰ ਦਿੰਦਾ ਵਿੱਚ ਕਿ ਨਹੀਂ ਦਿੰਦਾ।
ਤਾਂ ਆਓ,
ਮੈਂ ਕੈਮਰਾਮੈਨ ਨੂੰ ਦਿਖਾਵਾਂਗੇ, ਇੱਕ ਸ਼ਾਰਟਸ ਜ਼ਰੂਰ ਦਿਖਾ ਦੇਵੇ ਸਾਡੇ dahi bhalle ਦੀ ਪਲੇਟ ਦੇ ਵਿੱਚ। ਲਾਓ ਲਾਓ ਵੀ ਲਾਓ ਅੰਕਲ ਜੀ, ਦੇਖੋ ਕੀ ਕੀ ਲਾਉਣੇ ਵਿੱਚ। ਘੁੰਮ ਕੇ ਸਾਨੂੰ ਦੱਸੀ ਚੱਲਿਓ ਕੀ ਕੀ ਪਾਉਣੇ ਵਿੱਚ।
ਆਹ ਦੇਖੋ ਜੀ, ਅਸੀਂ ਨਾ dahi bhalle ਡਿਪ ਕੀਤੇ ਹੋਏ ਨੇ dahi 'ਚ।
ਅੱਛਾ ਜੀ, ਹਾਂਜੀ
ਆਹ ਜੀ ਭੱਲਾ ਅਸੀਂ ਪਾਤਾ, ਇਹਨੂੰ ਅਸੀਂ ਕਰ ਦਿੱਤਾ ਜੀ ਚਾਰ ਹਿੱਸਿਆਂ 'ਚ। ਆਹ ਲਓ ਜੀ, ਇਹ dahi ਪਾਤਾ ਜੀ।
ਹਾਂਜੀ।
ਲਓ ਵੀਰ ਜੀ, ਹੁਣ ਅਸੀਂ ਅੱਗੇ ਇਹ ਲਓ ਪਾਪੜੀ, ਇਹ ਵੀ ਅਸੀਂ ਆਪਣੇ ਹੱਥ ਦੀ ਬਣਾਈਆਂ ਹੋਈਆਂ ਪਾਪੜੀਆਂ ਸਾਡੇ। ਆਹ ਦੇਖੋ ਜੀ, ਘਰੇ ਹੀ ਜੀ, ਘਰੇ ਹੀ ਸਾਰਾ ਪਰਿਵਾਰ ਵਿਹਲੇ ਨਹੀਂ ਕਿਸੇ ਨੂੰ ਰਹਿਣ ਦੇਈਦਾ।
ਸਾਰਾ ਕੁਝ ਘਰੇ ਹੀ ਬਣਾਉਂਦੇ ਆ ਲੱਗਦਾ।
ਜੇ ਕੋਈ ਵਿਹਲੇ ਰਹਿ ਗਏ ਤੇ ਫਿਰ ਤੇ ਇਹ ਜ਼ਿਆਦਾ ਤੰਗ ਕਰਨਗੇ।
ਅੱਛਾ ਜੀ, ਇਹ ਆ ਲਓ ਜੀ, ਹੁਣ ਆਇਆ ਜਿਹੜੇ ਸਾਡੇ ਮਸਾਲੇ ਆਪਣੇ ਬਣਾਏ ਹੋਏ, ਜੀਰਾ, ਜਵੈਣ, ਸੌਂਫ ਔਰ ਇਹਦੇ ਵਿੱਚ ਛੋਟੀ ਇਲਾਚੀ, ਮੋਟੀ ਇਲਾਚੀ, ਲੌਂਗ, ਇਹ ਚੀਜ਼ਾਂ। ਇਹ ਸਾਡਾ ਆਪਣਾ ਬਣਾਇਆ ਹੋਇਆ ਮਸਾਲਾ, ਚਾਟ ਮਸਾਲਾ ਜਿਹਨੂੰ ਕਹਿੰਦੇ ਆ।
ਠੀਕ ਹੈ ਜੀ।
ਇਹ ਜੀ ਸਾਡੀ ਇਮਲੀ ਦੀ ਚਟਨੀ, ਇਮਲੀ ਔਰ ਗੁੜ ਦੀ ਚਟਨੀ ਇਹ।
ਠੀਕ ਹੈ ਜੀ।
ਹਾਂਜੀ, ਇਹ ਇਮਲੀ ਔਰ ਗੁੜ ਦੀ ਚਟਨੀ ਇਹ ਬਣਾਈ ਹੋਈ ਜੀ। ਉਸ ਤੋਂ ਬਾਅਦ ਆ ਜਾਓ ਜੀ, ਪੁਦੀਨਾ, ਧਨੀਆ, ਪਿਆਜ਼ ਔਰ ਮਿਰਚ ਦੀ ਚਟਨੀ।
ਠੀਕ ਹੈ ਜੀ।
ਆ ਲਓ ਜੀ। ਉਸ ਤੋਂ ਬਾਅਦ ਅਸੀਂ ਇਹ ਨਮਕੀਨ, ਇਹ ਵੀ ਅਸੀਂ ਆਪ ਖੁਦ ਤਿਆਰ ਕਰਦੇ ਆ ਵੀਰ ਜੀ, ਇਹ ਵਾਲੀ।
ਬਾਹਰੋਂ ਕੀ ਲੈਣੇ ਫਿਰ ਤੁਸੀਂ?
ਬਾਹਰੋਂ ਅਸੀਂ ਸਿਰਫ ਆ ਲੈਂਦੇ ਜੀ ਅਨਾਰ ਔਰ ਆਪਣੀ ਕਿਸ਼ਮਿਸ਼, ਆਹ ਕਿਸ਼ਮਿਸ਼ ਬਾਹਰੋਂ ਲੈਂਦੇ ਆ।
ਮੈਂ ਕਿਹਾ ਕਿਤੇ ਇਹ ਵੀ ਘਰੇ ਲਾਏ ਹੋਣਗੇ।
ਨਹੀਂ ਜੀ, ਮੈਂ ਲਾਏ ਸੀਗੇ ਪਰ ਹੋਏ ਨਹੀਂ। ਇਸ ਤੋਂ ਬਾਅਦ ਆ ਜਾਓ ਜੀ ਤੁਸੀਂ ਅਨਾਰ ਜੀ।
ਠੀਕ ਹੈ, ਇਹ ਤਾਂ ਘਰੇ ਬੀਜ ਸਕਦੇ ਹਾਂ ਆਪਾਂ, ਇਹ ਤਾਂ ਘਰੇ ਹੋ ਜਾਂਦੇ ਨੇ।
ਸਕਦੇ ਆ ਘਰੇ।
ਘਰੇ ਹੋ ਜਾਣਗੇ।
ਇਹ ਹੁਣ ਤੁਸੀਂ ਖਾਓ, ਨਾਲੇ ਮੈਨੂੰ ਦੱਸੋ ਅੰਮ੍ਰਿਤਸਰ ਯਾਦ ਆਇਆ ਕਿ ਨਹੀਂ ਆਇਆ। ਉਸ ਤੋਂ ਬਾਅਦ ਬਾਕੀ ਗੱਲਾਂ।
ਠੀਕ ਹੈ ਜੀ।
ਆ ਲਓ ਜੀ।
ਆਹ ਦੇਖੋ, ਇਹ ਬਣ ਕੇ ਪਲੇਟ ਤਿਆਰ ਹੋ ਚੁੱਕੀ ਆ ਅੰਮ੍ਰਿਤਸਰੀ ਦਹੀਂ ਭੱਲਿਆਂ ਦੀ। ਖਾ ਕੇ ਦੇਖਦੇ ਆ ਕਿਵੇਂ ਦਾ ਸਵਾਦ ਆ, ਕਿ ਸਾਨੂੰ ਅੰਮ੍ਰਿਤਸਰ ਦੀਂਦਾ ਕਿ ਨਹੀਂ ਦੀਂਦਾ। ਕੈਮਰਾਮੈਨ ਜਾਸਰ ਦੇ ਨਾਲ ਮੋਹਾਲੀ।